ਮੈਨੂੰ ਪਰ ਟੇਬਲ ਦਾ ਕੀ ਤੁਹਾਡਾ ਪਰ ਸਟਾਲ ਦਾ ਕੀ ਰੇਟ ਹੈ?
ਪਰ ਟੇਬਲ 1000 ਰੁਪਏ।
1000 ਰੁਪਇਆ। ਤੇ ਆਪਾਂ 2000 ਦੀ ਪਰਚੀ ਕਿਵੇਂ ਕੱਟ ਰਹੇ ਇਹਨਾਂ ਦੀ? ਇਹ ਦੱਸ ਮੈਨੂੰ, ਮਹੀਨੇ ਬਾਅਦ 1000 ਰੁਪਏ ਲੈਣਾ ਕਿ ਰੋਜ਼ 1000 ਰੁਪਏ ਲੈਣਾ ਜਾਂ 3 ਦਿਨਾਂ ਦਾ ਲੈਣਾ ਜਾਂ 10 ਦਿਨਾਂ ਦਾ ਲੈਣਾ? ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ? ਪਹਿਲਾਂ ਮੈਨੂੰ ਦੱਸ, ਨਹੀਂ ਤਾਂ ਫਿਰ ਮੈਂ ਦੱਸਦਾ।
15,000 ਦਿੱਤਾ, ਪਰਚੀਆਂ ਤੁਹਾਡੇ ਕੋਲੇ ਜੀ।
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ।
ਤੇ ਤੇਰਾ 12,000 ਇਹਨਾਂ ਦੀ ਜੇਬ 'ਚ ਸ਼੍ਰੀਮਾਨ ਜੀ ਦੇ।
ਹਾਂਜੀ।
ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਦਿੰਦਾ ਫੜ ਲਓ।
ਮਾਰੇ ਤੁਹਾਡੇ ਨਾਲ ਆਏ, ਤੁਸੀਂ ਬੁਲਾਓ।
ਕਾਕਾ, ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਆ? ਤੂੰ ਉਦਾਂ ਦਾ ਘੁੜੰਮ ਚੌਧਰੀ ਬਣ ਕੇ ਆ ਗਿਆ ਇੱਥੇ।
ਅਸੀਂ ਕਾਹਦੀ ਫੜੀ ਉਹਨਾਂ ਨੂੰ? ਕਹਿੰਦੇ ਅਸੀਂ ਪ੍ਰਧਾਨ ਆ, ਏਦਾਂ ਕਰਕੇ ਕਹਿੰਦੇ।
ਮੇਰੀ ਗੱਲ ਸੁਣੋ, ਪ੍ਰਧਾਨਗੀ ਤਾਂ ਮੈਂ ਦਊਂ ਕੱਢ।
ਹਾਂਜੀ।
ਪ੍ਰਧਾਨਗੀ ਦਾ ਇਹਨਾਂ ਦੇ ਕਢਾ ਦੂੰਗਾ ਕੜੱਲ। ਇਹ ਆਮ ਆਦਮੀ ਪਾਰਟੀ ਸਰਕਾਰ ਆ।
ਹਾਂਜੀ।
ਇੱਥੇ ਮਾਫੀਆ ਅਸੀਂ ਚੱਲਣ ਨਹੀਂ ਦੇਣਾ।
ਹਾਂਜੀ ਸਰ।
ਕਰਪਸ਼ਨ ਹੋਣ ਨਹੀਂ ਦੇਣੀ ਪੰਜਾਬੀ ਦੇ ਵਿੱਚ।
Thank you sir.
ਕੋਈ ਅਫਸਰ ਆ, ਕੋਈ ਮਾਫੀਆ ਦਾ ਗੈਂਗਸਟਰ ਆ, ਕੋਈ ਗੁੰਡਾ ਅਨਸਰ ਆ, ਚੱਕ ਕੇ ਸੁੱਟਾਂਗੇ ਅੰਦਰ।
ਸਰ, ਆ ਇੱਥੇ ਰੌਲਾ ਪਿਆ ਜੀ ਦੁਬਾਰਾ।
ਇੱਥੇ ਤਹਿਬਜ਼ਾਰੀ ਵਾਲੇ ਕਿਹੜੇ ਨੇ?
ਆਹ ਖੜੇ।
ਤਹਿਬਜ਼ਾਰੀ ਵਾਲੇ ਬੁਲਾਓ ਪਹਿਲਾਂ। ਤਹਿਬਜ਼ਾਰੀ ਚ ਕੌਣ ਆ? ਤੂੰ ਆ? ਕੀ ਨਾਂ ਤੇਰਾ ਹੈ? ਕੀ ਹੈ ਤੂੰ ਤਹਿਬਜ਼ਾਰੀ ਹੈ? ਸੇਵਾਦਾਰ। ਤੇ ਤੇਰਾ ਇੰਸਪੈਕਟਰ ਕਿੱਥੇ ਆ? ਹੈ? ਤੇ ਪੱਕਾ ਕਿ ਕੱਚੇ ਆਇਡੈਂਟੀ ਕਾਰਡ ਹੈਗਾ? ਤੇ ਤੂੰ ਇੱਥੇ ਇਕੱਲਾ ਕੀ ਕਰਦਾ ਹੈ? ਹਾਂ, ਤੇ ਕੀ ਤੁਹਾਡਾ ਨਾਮ ਕੀ ਆ ਪਰਚੀਆਂ ਕੱਟਣ ਦਾ? ਨਹੀਂ, ਤੇ ਤੇਰੇ ਅਫਸਰ ਨੇ ਕੀ ਕਮਾਂਡ ਕੀਤੀ ਆ?
ਕਿ ਵੀ ਉੱਧਰ ਜਾ ਕੇ ਪਰਚੀਆਂ ਕੱਟ।
ਹੈ? ਕਿਹਦੀ ਕਿਹਦੀ ਪਰਚੀ ਕੱਟੀ ਆ? ਕਿੰਨੀ ਕੱਟੀ?
ਅਜੇ ਤੱਕ ਕੋਈ ਇਸ਼ੂ।
ਕਿੰਨੀ ਕੱਟੀ ਆ? ਕੀ ਪਰਚੀ ਦਾ ਕੀ ਰੇਟ ਆ?
ਸਰ, ਵੈਸੇ ਤਾਂ ਸਹੀ ਚੱਲਦਾ ਸਰ, ਪਰ ਕੱਟਦੇ।
ਮੈਨੂੰ ਪਰ ਟੇਬਲ ਦਾ ਕੀ ਤੁਹਾਡਾ ਪਰ ਸਟਾਲ ਦਾ ਕੀ ਰੇਟ ਆ?
ਪਰ ਸਟਾਲ ਦਾ ਨਹੀਂ ਸਰ, ਵੈਸੇ
1000 ਰੁਪਏ ਲੈਂਦੇ ਜੀ। ਨਹੀਂ, ਇੱਕ ਮੰਡੀ ਦਾ ਲੈਣੇ ਆ, ਆ 23 ਦੀ ਜੀ 8 ਨਹੀਂ ਜਿਹੜਾ।
ਇਹ ਤਾਂ ਸਰ ਵੈਸੇ ਰੂਲ ਦੇ ਅਕੋਰਡਿੰਗ ਤਾਂ ਜਿਹੜਾ ਵਾ ਪਰ ਟੇਬਲ 1000 ਰੁਪਏ ਆ।
1000 ਰੁਪਇਆ। ਤੇ ਆਪਾਂ 2000 ਦੀ ਪਰਚੀ ਕਿਵੇਂ ਕੱਟ ਰਹੇ ਇਹਨਾਂ ਦੀ?
ਸਰ, ਪਰ ਟੇਬਲ ਇਹ ਨਾ ਇਹ ਤਾਂ ਪਹਿਲੇ ਦੀ ਹੈ।
ਆ 1500 ਦੀ ਕਿੱਥੇ? ਇੱਕ ਮਿੰਟ। ਇੱਕ ਮਿੰਟ, ਮੈਂ ਪਹਿਲਾਂ ਦੀ ਵੀ ਦੇਖਣੀ ਆ। ਕਿਹੜੀ ਡੇਟ ਇੱਥੇ, ਡੇਟ ਕਿੱਥੇ ਪਾਈ ਆ?
ਹਾਂਜੀ।
13/12। ਆ 1500 ਦੀ ਪਰਚੀ ਜਿਹੜੀ ਕੱਟੀ ਆ ਬਿਨਾਂ ਛੱਤ ਤੋਂ, 1500 ਰੁਪਏ ਰੇਟ ਆ।
ਹਾਂਜੀ।
ਇੱਥੇ ਉਹ ਇੱਕ ਉਹ ਕਿਹੜੇ ਨੇ ਬੰਦੇ ਉਹ ਕਿਹੜੇ ਨੇ?
ਨਾਲ ਹੀ ਸੀਗੇ ਸਰ।
ਇਹਨਾਂ ਦੇ ਨਾਲ ਹੀ ਭੱਜ ਗਏ ਜੀ।
ਦੱਸੋ ਜੀ ਸਾਰੀ।
SHO।
ਇਹਨਾਂ ਕੋਲ ਨੰਬਰ ਆ, ਇਹਨਾਂ ਕੋਲ ਨੰਬਰ ਹੈਗੇ, ਇਹਨਾਂ ਕੋਲ ਨੰਬਰ ਹੈਗੇ ਆ ਸਰ ਜੀ।
ਇਹਨਾਂ ਦੇ ਨਾਲ ਹੀ ਸੀਗੇ ਜੀ।
ਇਹਨਾਂ ਦੇ ਨਾਲ ਹੀ ਸੀ, ਤਿੰਨ ਜਾਣੇ ਆ ਜੀ ਉਹ।
ਕਿਹੜੇ ਕਿਹੜੇ ਨੇ, ਨਾਮ ਬੋਲੋ। ਇੱਕ ਮਿੰਟ।
ਇੱਕ ਟਿੰਨੀ ਲਾਈਟ ਵਾਲਾ ਜੀ।
ਹੈ?
ਇੱਕ ਲਾਈਟ ਵਾਲਾ ਟਿੰਨੀ।
ਹਾਂ।
ਇੱਕ ਪੰਡਤ।
ਹਾਂ।
ਇੱਕ ਸੂਬੇਦਾਰ।
ਇੱਕ ਟਿੰਨੀ,
ਹਾਂਜੀ, ਇੱਕ ਲਾਈਟ ਵਾਲਾ।
ਇੱਕ ਲਾਈਟ ਵਾਲਾ।
ਹਾਂਜੀ।
ਉਹਦਾ ਕੀ ਨਾਂ?
ਟਿੰਨੀ ਲਾਈਟ ਵਾਲੇ ਟਿੰਨੀ ਜੀ।
ਟਿੰਨੀ ਲਾਈਟ ਵਾਲਾ ਕਹਿੰਦੇ ਆ ਜੀ।
SHO ਸਾਹਿਬ ਆਏ ਨੇ?
ਸੂਬਾ ਜੀ, ਇੱਕ ਸੂਬਾ, ਇੱਕ ਪੰਡਤ ਜੀ, ਕਹਿੰਦਾ ਮੈਂ ਪ੍ਰਧਾਨ ਆ ਮੰਡੀ ਦਾ ਜੀ।
ਸੂਬਾ, ਇਹ ਤਹਿ ਬਜ਼ਾਰ ਵਾਲੇ ਨਾਲ ਰਲੇ ਹੋਏ ਨੇ?
ਆਹ ਦੇਖੋ ਜੀ,
ਖੁੱਲ ਕੇ ਬੋਲੋ, ਡਰਨਾ ਨਹੀਂ ਹੈ।
ਹਾਂ, ਨਾਲ ਹੀ ਰਲੇ ਹੋਏ ਜੀ, ਨਾਲ ਹੀ ਰਲੇ ਹੋਏ ਆ।
15 ਮਹੀਨੇ ਹੋ ਗਏ,
ਮਤਲਬ
15 ਮਹੀਨੇ ਹੋ ਗਏ, ਕੋਈ ਪਰਚੀ ਨਹੀਂ।
ਲਿਆਓ ਲਿਆਓ
ਚਾਰ ਪਰਚੀਆਂ ਆਈਆਂ ਸਾਨੂੰ
ਪੰਜ ਮੇਰੀਆਂ, ਤਿੰਨ ਪਾਪਾ ਦੀਆਂ ਕੱਟੀਆਂ 15 ਮਹੀਨੇ ਜੀ।
ਹੈ।
15 ਮਹੀਨੇ, 15 ਮਹੀਨੇ ਹੋ ਗਏ।
15 ਮਹੀਨਿਆਂ ਦੇ ਵਿੱਚ
ਆਪਾਂ ਮਹੀਨੇ ਦੀ ਇੱਕ ਪਰਚੀ ਕੱਢਦੇ ਕਾਕਾ?
ਹਾਂਜੀ ਹਾਂਜੀ।
ਨਹੀਂ ਨਹੀਂ, ਇੱਕ ਮਿੰਟ। ਹਾਂ ਨਹੀਂ ਨਹੀਂ, ਮੈਨੂੰ ਆ ਛੱਡ, ਆਪਾਂ ਮੈਨੂੰ ਇਹ ਦੱਸ ਨੋਮ ਕੀ ਆ ਪਰਚੀ ਕੱਟਣ ਦਾ, ਇਹ ਦੱਸ ਮੈਨੂੰ। ਮਹੀਨੇ ਬਾਅਦ 1000 ਰੁਪਏ ਲੈਣਾ ਕਿ ਰੋਜ਼ 1000 ਰੁਪਏ ਲੈਣਾ ਜਾਂ 3 ਦਿਨਾਂ ਦਾ ਲੈਣਾ ਜਾਂ 10 ਦਿਨਾਂ ਦਾ ਲੈਣਾ? ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ? ਪਹਿਲਾਂ ਮੈਨੂੰ ਦੱਸ, ਨਹੀਂ ਤਾਂ ਫਿਰ ਮੈਂ ਦੱਸਦਾ।
ਮੰਥਲੀ ਹੁੰਦੀ।
ਮੰਥਲੀ ਹੁੰਦੀ ਹੈ। ਤੇ ਤੁਸੀਂ ਆਹ ਇੱਕ ਮਹੀਨੇ 'ਚ ਕਿੰਨੀ ਵਾਰ ਪਰਚੀ ਕੱਟੀ ਤੁਹਾਡੀ
ਮਹੀਨੇ 'ਚ ਇੱਕ ਵਾਰ ਆਉਂਦੇ ਆ, ਪਰ 15 ਮਹੀਨੇ 'ਚ ਪੰਜ ਪਰਚੀਆਂ ਮੇਰੇ ਕੋਲ, ਇਹਨਾਂ ਕੋਲ ਤਿੰਨ ਆ, ਕਿਸੇ ਕੋਲ ਕੋਈ ਵੀ ਨਹੀਂ ਜੀ।
15 ਮਹੀਨੇ ਹੋ ਗਏ ਦਿੱਤਿਆਂ ਨੂੰ ਪੈਸੇ, 15 ਮਹੀਨੇ ਹੋ ਗਏ ਪੈਸੇ ਦਿੱਤਿਆਂ ਨੂੰ, 15 ਮਹੀਨੇ ਦੇ ਪੈਸੇ ਦਿੱਤੇ ਹੋਏ ਆ ਜੀ।
ਹੈ? ਅੱਛਾ,
15,000 ਦਿੱਤਾ, 1000 ਰੁਪਏ ਪਰ ਮੰਥ।
15,000 ਦਿੱਤਾ, ਪਰਚੀਆਂ ਤੁਹਾਡੇ ਕੋਲੇ ਜੀ ਕਿੰਨੀਆਂ?
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ।
ਤੇ ਤੇਰਾ 12,000 ਇਹਨਾਂ ਦੀ ਜੇਬ 'ਚ ਆ ਸ਼੍ਰੀਮਾਨ ਜੀ ਦੇ?
ਹਾਂਜੀ ਹਾਂਜੀ ਹਾਂਜੀ।
ਉਹ ਇਹਨਾਂ ਦੇ ਨਾਲ ਹੁੰਦੇ।
ਇਹ ਨਾਲ ਹੁੰਦਾ?
ਉਹਨਾਂ ਦੇ ਨਾਲ ਖਾਂਦੇ ਆ ਜੀ ਵਿੱਚੋਂ।
ਇਹ ਅੱਜ ਆਏ ਆ ਜੀ,
ਨਹੀਂ, ਇਹ ਨਾਲ ਹੁੰਦਾ।
ਨਹੀਂ, ਉਹ ਇਹ ਅੱਜ ਆਏ ਆ,
ਇਹ ਅੱਜ ਆਇਆ, ਇਹ ਅੱਜ ਆਇਆ ਜੀ।
ਇੱਕ ਮਿੰਟ, ਨਾਲ ਕਿਹੜਾ ਸਾਡਾ ਮੁਲਾਜ਼ਮ ਦੱਸੋ ਕਿਹੜਾ ਹੁੰਦਾ ਕਾਰਪੋਰੇਸ਼ਨ ਦਾ?
ਮੁਲਾਜ਼ਮ ਉਹਨਾਂ ਨਾਲ ਕੋਈ ਵੀ ਨਹੀਂ ਹੁੰਦਾ ਜੀ, ਉਹ ਤਿੰਨ ਜਣੇ ਪੈਸੇ ਇਕੱਠੇ ਕਰਦੇ ਆ ਜੀ,
ਇਹ ਅੱਜ ਬੁਲਾਏ ਆ ਉਹਨਾਂ ਨੇ,
ਉਹ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ ਜੀ।
ਹਾਂਜੀ, ਵਿੱਚੋਂ ਖਾਂਦੇ ਆ ਉਹ।
ਅੱਛਾ
ਇਹ ਤਾਂ ਇੱਧਰ ਵੀ ਖੜੇ ਸੀ ਨਾ, ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਦਿੰਦਾ ਫੜ ਲਓ।
ਮਾਰੇ ਤੁਹਾਡੇ ਨਾਲ ਆਏ ਆ, ਤੁਸੀਂ ਬੁਲਾਓ ਵੀਰ ਜੀ।
ਕਿਉਂ ਫੜ ਲਈਏ ਜੀ ਅਸੀਂ? ਨੰਬਰ ਤੁਹਾਡੇ ਕੋਲੇ ਆ, ਅਸੀਂ ਕਿਉਂ ਫੜੀਏ ਉਹਨਾਂ ਨੂੰ ਜੀ?
ਕਾਕਾ, ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਆ? ਹੈ ਤੂੰ ਉਦਾਂ ਦਾ ਘੜਮ
ਦੱਸੋ, ਅਸੀਂ ਕਾਹਦੇ ਫੜੀਏ ਉਹਨਾਂ ਨੂੰ?
ਉਹ ਕਹਿੰਦੇ ਅਸੀਂ ਪ੍ਰਧਾਨ ਆ, ਸਾਨੂੰ ਭੇਜਿਆ।
ਚੌਧਰੀ ਬਣ ਕੇ ਆ ਗਿਆ ਇੱਥੇ।
ਉਹ ਕਹਿੰਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਅਸੀਂ ਪ੍ਰਧਾਨ ਆ, ਏਦਾਂ ਕਰਕੇ ਕਹਿੰਦੇ ਅਸੀਂ ਪ੍ਰਧਾਨ ਆ।
ਪਹਿਲੀ ਗੱਲ ਹੈ, ਮੇਰੀ ਗੱਲ ਸੁਣੋ, ਪ੍ਰਧਾਨਗੀ ਤਾਂ ਮੈਂ ਦਊਂ ਕੱਢ, ਪ੍ਰਧਾਨਗੀ ਤਾਂ ਇਹਨਾਂ ਦੇ ਕਢਾ ਦੂੰਗਾ ਕੜੱਲ।
ਹਾਂਜੀ ਹਾਂਜੀ, ਹੱਥ ਮਾਰ ਕੇ ਨਾਲ ਛਾਤੀ ਤੇ।
ਤੂੰ ਮੇਰੀ ਗੱਲ ਸੁਣ ਲਓ, ਜਿੰਨੇ ਖੜੇ ਸਾਰੇ ਰੇਹੜੀਆਂ ਵਾਲੇ ਹੋ,
ਹਾਂਜੀ ਹਾਂਜੀ, ਸਾਰੇ ਰੇਹੜੀਆਂ ਵਾਲੇ ਜੀ।
ਹਾਂਜੀ। ਇਹਨੂੰ ਪਿਛਲੀ ਵਾਰੀ ਕਹਿੰਦਾ ਮੈਂ ਪ੍ਰਧਾਨ ਆ ਜੀ।
ਜੇ ਕਿਸੇ ਨੂੰ ਪ੍ਰਧਾਨ ਕਿਹੜਾ ਤੁਹਾਡੇ ਚੋਂ ਰੇਹੜੀ ਵਾਲਾ?
ਇੱਥੇ ਕੋਈ ਪ੍ਰਧਾਨ ਨਹੀਂ, ਤੁਸੀਂ ਪ੍ਰਧਾਨ ਹੋ ਇੱਥੇ ਹੀ ਬਸ।
ਕੋਈ ਪ੍ਰਧਾਨ ਨਹੀਂ ਜੀ।
ਟੋਟਲ ਕਿੰਨੀਆਂ ਰੇਹੜੀਆਂ ਲੱਗਦੀਆਂ?
130 35 ਰੇੜੀ ਹੈ, 150 ਤੱਕ ਰੇੜੀ ਹੈ ਜੀ।
130 35।
130 ਰੇਹੜੀਆਂ ਦੇ ਪੈਸੇ ਮਹੀਨੇ ਬਾਅਦ ਇੱਕ ਬੰਦਾ ਕਾਰਪੋਰੇਸ਼ਨ ਦਾ ਅਫਸਰ ਆਇਆ ਕਰੂਗਾ, ਤੁਹਾਡੀ ਕੱਟ ਕੇ ਜਾਇਆ ਕਰੂਗਾ, ਜੋ ਸਰਕਾਰੀ ਰੇਟ ਆ।
ਹਾਂਜੀ, ਮਹੀਨੇ ਬਾਅਦ। ਹਾਂਜੀ, ਠੀਕ ਹੈ ਜੀ,
ਠੀਕ ਹੈ, ਇੱਕੋ ਪਰਚੀ ਜੋ ਸਰਕਾਰੀ ਰੇਟ ਆ, ਸਰਕਾਰ ਦਾ ਫੰਡ ਦੇਣਾ,
ਠੀਕ ਹੈ ਜੀ, ਠੀਕ ਹੈ ਜੀ। ਇੱਕੋ ਪਰਚੀ। ਹਾਂਜੀ ਸਰ, ਠੀਕ ਹੈ ਜੀ,
ਠੀਕ ਹੈ, ਉਹ ਦਵਾਂਗੇ ਜੀ।
ਮਾਫੀਆ ਨੂੰ ਨਹੀਂ ਦੇਣਾ, ਮਾਫੀਆ ਨੂੰ ਨਹੀਂ ਦੇਣਾ।
ਉਹ ਹੱਕ ਦਵਾਂਗੇ। ਹਾਂਜੀ,
ਉਹ ਤਾਂ ਭੱਜ ਗਏ ਜੀ,
ਉਹ ਤਾਂ ਮੈਂ ਫੜ ਕੇ ਕਿੱਥੇ ਭੱਜ ਗਏ? ਪਾਕਿਸਤਾਨ ਚਲੇ ਗਏ।
ਜਦ ਇਹਨਾਂ ਦੇ ਨਾਲ ਸੀ ਨਿਕਲ ਗਏ।
ਉਹ ਕਿਉਂ ਫਿਕਰ ਕਰਦਾ?
ਠੀਕ ਹੈ ਜੀ, ਠੀਕ ਹੈ ਸਰ,
ਉਹ ਤਾਂ ਪਰਚਾ ਹੋਣ ਲੱਗਿਆ ਹੁਣੇ ਉਹਨਾਂ ਤੇ, ਉੱਪਰ ਲਈ ਕਹਿ ਰਿਹਾ ਮੈਂ।
ਠੀਕ ਹੈ ਜੀ, ਠੀਕ ਹੈ ਸਰ।
ਮਾਸਟਰ ਜੀ, ਸਾਡੀ ਬੇਨਤੀ ਹੈ ਐਮਐਲਏ ਸਾਹਿਬ ਜੀ, ਸਾਡੇ 4 ਮੈਂਬਰ ਬਣਾ ਦਿਓ, 5 ਮੈਂਬਰ ਕਮੇਟੀ ਦੇ 5 ਮੈਂਬਰ ਬਣਾ ਦਿਓ, ਉਹ ਪੈਸੇ ਆਪੇ ਇਕੱਠੇ ਕਰਕੇ ਜਮ੍ਹਾਂ ਕਰਾਇਆ ਕਰਨ ਕਾਰਪੋਰੇਸ਼ਨ ਚ।
ਉਹ ਨਹੀਂ, ਉਹਨਾਂ ਦਾ ਮੁਲਾਜ਼ਮ ਆਊਗਾ ਓਏ।
ਮੁਲਾਜ਼ਮ ਆਊਗਾ, ਕਹਿੰਦੇ ਮੁਲਾਜ਼ਮ ਆਊਗਾ।
ਨਹੀਂ ਨਹੀਂ
5 ਮੈਂਬਰੀ ਕਮੇਟੀ ਬਣਾ ਦਿਓ।
ਓਏ ਚੁੱਪ ਸ਼ੇਰੂ ਯਾਰ,
ਉਹ ਕਾਕਾ ਇੱਕ ਗੱਲ ਸੁਣ ਲਓ।
ਚੁੱਪ ਕਰੋ ਇੱਕ ਮਿੰਟ।
ਓਏ ਉਹ ਕਿੱਥੇ ਖੜ ਜਾ ਕਾਕਾ, ਜਾਈ ਨਾ ਕਿਤੇ ਗਲਤੀ ਨਾਲ।
ਮੈਂ ਇੱਥੇ ਹੀ ਹਾਂ ਜੀ, ਮੈਂ ਇੱਥੇ ਹੀ।
ਬੁਲਾ ਆਪਦੇ ਇੰਸਪੈਕਟਰ ਨੂੰ, ਬੁਲਾ ਬੁਲਾ ਬੁਲਾ।
ਕੁਆਰੇ ਪਏ
ਕਿਹੜਾ, ਕੀ ਨਾਂ ਉਹਦਾ?
ਅਜੇ
ਬੁਲਾ ਨੂੰ ਅਜੇ ਕੁਮਾਰ ਨੂੰ।
ਇੱਕ ਗੱਲ ਧਿਆਨ ਨਾਲ ਪੰਜਾਬੀ ਸਮਝ ਲਓ ਮੇਰੇ ਵੀਰੋ, ਇਹ ਆਮ ਆਦਮੀ ਪਾਰਟੀ ਸਰਕਾਰ ਆ, ਇੱਥੇ ਮਾਫੀਆ ਅਸੀਂ ਚੱਲਣ ਨਹੀਂ ਦੇਣਾ, ਕਰਪਸ਼ਨ ਹੋਣ ਨਹੀਂ ਦੇਣੀ ਪੰਜਾਬੀ ਦੇ ਵਿੱਚ।
ਸਰ। ਹਾਂਜੀ ਹਾਂਜੀ ਸਰ, ਠੀਕ ਆ ਸਰ, Thank you sir ਜੀ।
ਕੋਈ ਅਫਸਰ ਆ, ਕੋਈ ਮਾਫੀਆ ਦਾ ਗੈਂਗਸਟਰ ਆ, ਕੋਈ ਗੁੰਡਾ ਅਨਸਰ ਆ, ਚੱਕ ਕੇ ਸੁੱਟਾਂਗੇ ਅੰਦਰ, ਕੋਈ ਡਰਨਾ ਨਹੀਂ।
ਠੀਕ ਆ ਜੀ, ਠੀਕ ਹੈ ਸਰ, ਠੀਕ ਹੈ ਸਰ ਜੀ,
ਬਿਲਕੁਲ ਜੀ,
ਵਾਲੀ ਗੱਲ ਆ, ਮੰਡੀ ਵਾਲੇ ਦਿਨ ਮੈਂ ਇੱਥੇ ਕੁਰਸੀ ਡਾ ਕੇ ਡਾਂਗ ਲੈ ਕੇ ਮੈਂ ਬੈਠਿਆ ਕਰੂੰ,
ਠੀਕ ਹੈ ਜੀ।
ਬਾਜੀ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਆ?
ਜੈਕਾਰਾ
ਸੁਣੋ ਮੇਰੀ ਗੱਲ, ਸੁਣੋ ਇੱਕ ਮਿੰਟ, ਜੈਕਾਰ ਹੈ ਪ੍ਰਮਾਤਮਾ ਦਾ, ਮੇਰੀ ਗੱਲ ਧਿਆਨ ਨਾਲ ਸੁਣ ਲਓ।
ਗੋਗੀ ਪ੍ਰਧਾਨ ਜੀ ਦਾ।
ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਪੈਸੇ ਬਿਨਾਂ ਪਰਚੀ ਦਿੱਤੇ ਸਰਕਾਰ ਦੇ ਪੈਸੇ, ਆਪਣੇ ਕੰਡਿਆਂ ਦੀ ਸਹੁੰ ਖਾਓ, ਆਪਣੀ ਰੋਜੀ ਦੀ ਸਹੁੰ ਖਾਓ,
ਹਾਂਜੀ, ਨਹੀਂ ਦਵਾਂਗੇ ਜੀ ਕਸਮ ਆਪਣੇ। ਆ ਦੇਖੋ, ਆਪਣੇ
ਬਿਲਕੁਲ ਜੀ ਬਿਲਕੁਲ, ਸਾਡੇ ਬੱਚਿਆਂ
ਹੱਥ ਖੜੇ ਕਰਕੇ ਖਾਓ।
ਬੱਚਿਆਂ ਦੀ ਸਹੁੰ ਲੱਗੇ, ਆਪਣੇ ਬੱਚਿਆਂ ਦੀ ਸਹੁੰ ਲੱਗੇ, ਅਸੀਂ ਨਹੀਂ ਦਵਾਂਗੇ।
ਆ ਲਾਈਟਾਂ ਲੂਟਾਂ ਸਭ ਤੁਹਾਨੂੰ ਅਸੀਂ, ਮੇਰੀ ਗੱਲ ਸੁਣੋ,
ਸਾਨੂੰ ਕਹਿੰਦੇ ਸੀ ਅਸੀਂ ਮੰਡੀ ਚਕਵਾ ਦਾਂਗੇ ਜੀ।
ਹਾਂਜੀ ਹਾਂ,
ਆਪੋ ਆਪਣੀਆਂ ਲਾਈਟਾਂ ਦਾ ਇੰਤਜ਼ਾਮ ਕਰਕੇ ਰੱਖੋ, ਤੁਹਾਡੀ ਫ੍ਰੀ ਸਾਰਾ ਇੰਤਜ਼ਾਮ ਕਰਾ ਕੇ ਦਊਂਗਾ।
ਠੀਕ ਆ ਜੀ, ਠੀਕ ਆ, ਠੀਕ ਆ ਸਰ, ਠੀਕ,
ਇੱਕ ਇੱਥੇ ਸਰਕਾਰ ਵੱਲੋਂ ਅਸੀਂ ਟੈਂਪਰੇਰੀ ਮੀਟਰ ਲਵਾ ਦੇਵਾਂਗੇ, ਸੁਣ ਲਓ, ਬਿਜਲੀ ਦਾ, ਉੱਥੋਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ, ਠੀਕ ਹੈ?
ਠੀਕ ਆ ਸਰ ਜੀ, ਠੀਕ ਆ ਜੀ, ਠੀਕ ਆ ਸਰ,
ਉਹਦਾ ਜੋ ਬਿੱਲ ਹੋਊਗਾ ਆਪਸ ਚ ਵੰਡ ਲਿਆ ਕਰੋ।
ਹਾਂਜੀ,
ਭਰ ਦਾਂਗੇ, ਭਰ ਦਾਂਗੇ, ਭਰ ਦਾਂਗੇ ਸਾਰੇ।
ਸਹੀ ਗੱਲ ਆ?
ਭਰ ਦਾਂਗੇ, ਸਾਰੇ ਭਰ ਦਾਂਗੇ।
ਸਹੀ ਗੱਲ ਹੈ ਨਾ?
ਹਾਂਜੀ ਹਾਂਜੀ ਸਰ,
ਉਹ ਆਵੇ 10 ਰੁਪਏ, ਆਵੇ 50 ਰੁਪਏ, ਜਿੰਨਾ ਆਊਗਾ ਸਾਰੇ ਵੰਡੋਗੇ।
ਹਾਂਜੀ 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 ਸਾਰੇ,
ਆ ਜਿਹੜਾ ਤੁਹਾਡੇ ਕੋਲ ਲਾਈਟਾਂ ਦੇ ਪੈਸੇ ਲੈਂਦੇ ਆ, ਆ ਜਿਹੜੇ ਆਪ ਤਖਤ ਪੋਸ਼ ਆਪਦੇ ਲਓ, ਸਾਰੇ ਜਾਣੇ ਆਪਦੇ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਹਾਂਜੀ ਸਰ, ਮੰਡੀ ਵਾਲੋਂ ਕੋ। ਠੀਕ ਆ ਸਰ, ਠੀਕ ਠੀਕ ਆ ਸਰ,
ਹੈ ਆਪੋ ਆਪਣੇ ਖਰੀਦੋ, ਠੀਕ ਆ? ਇਹ ਉਸ ਆੜ ਦੇ ਵਿੱਚ ਮਾਫੀਆ ਚੱਲਦਾ, ਕਿਸੇ ਨੇ ਤਖਤ ਪੋਸ਼ ਕਿਰਾਏ ਤੇ ਨਹੀਂ ਲੈਣਾ, ਨਹੀਂ ਲੈ ਸਕਦੇ ਅਸੀਂ ਲੈ ਦਿੰਦੇ ਆ।
ਠੀਕ ਆ ਸਰ, ਠੀਕ ਹੈ ਜੀ, ਠੀਕ ਆ ਸਰ।
ਕੌਣ ਨਹੀਂ ਆਉਣ ਦਿੰਦੇ?
ਉਹ ਪ੍ਰਧਾਨ ਕਹਿੰਦੇ ਜੀ
ਉਹੀ ਜਿਹੜੇ
ਕਿਹੜੇ ਪ੍ਰਧਾਨ ਆ ਇੱਥੇ?
ਆਪਣੇ ਆਪ ਨੂੰ, ਉਹੀ ਤਿੰਨੇ ਜਾਣੇ ਜੀ।
ਉਹੀ ਤਿੰਨ ਜਾਣੇ, ਉਹੀ ਤਿੰਨ ਜਾਣੇ।
ਇਸੇ ਲਈ ਅੱਜ ਮੈਂ ਚੱਲ ਕੇ ਆ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਤੁਹਾਡੇ ਨਾਲ ਧੱਕਾ ਹੋ ਰਿਹਾ।
ਹਾਂਜੀ ਹਾਂਜੀ ਸਰ,
ਮੈਂ ਕਿਸੇ ਦੇ ਬੁਲਾਏ ਤੇ ਨਹੀਂ ਆਇਆ,
ਨਹੀਂ ਆ,
ਅੱਗੇ ਜਨਾਬ ਤੁਹਾਡੇ ਕਰਕੇ
ਮੈਨੂੰ ਸੁਨੇਹੇ ਆਏ ਆ ਇੱਥੋਂ,
ਤੁਹਾਡਾ ਨਾਂ ਬਦਨਾਮ ਕਰਦੇ ਆ ਜੀ ਉਹ।
ਆ ਗਿਆ ਨਾ ਮੈਂ ਫਿਰ।
ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਚੱਲਦੇ ਰਹੇ।
ਆ ਬਾਪ ਉਹਨਾਂ ਦਾ ਖੜਾ ਨਾ ਮੂਹਰੇ, ਜਿਹੜਾ ਨਾਮ ਮੇਰਾ ਬਦਨਾਮ ਕਰਦਾ, ਲਿਆਓ ਉਹਨੂੰ ਮੂਹਰੇ ਕਰਾਓ ਮੇਰੇ।
ਹਾਂਜੀ ਸਰ, ਉਹਨਾਂ ਨੇ ਕਹਿੰਦੇ ਤੁਹਾਡੀ ਮੰਡੀ ਲੱਗ ਰਹੀ ਹੈ, ਅਗਲੀ ਵੀ ਭੱਜ ਗਏ, ਅਗਲੀ ਵਾਰੀ ਵੀ ਉਹ ਭੱਜ ਗਏ ਆ।
ਆ ਜਾਓ, ਆ ਜਾਓ। ਆ ਮੈਂ ਖੜਾ ਨਾ, ਇੱਕ ਇੱਕ ਰੇਹੜੀ ਤੇ ਮੇਰਾ ਟੈਲੀਫੋਨ ਨੰਬਰ ਲਿਖ ਲਓ, ਇੱਕ ਇੱਕ ਰੇਹੜੀ ਤੇ ਮੇਰਾ ਚਾਰ ਟੈਲੀਫੋਨ ਮੁੰਡਿਆਂ ਦੇ ਲਿਖ ਲਓ ਨੰਬਰ।
ਹਾਂਜੀ, ਠੀਕ ਆ ਸਰ, ਠੀਕ ਆ ਸਰ,
ਮੈਂ ਨਹੀਂ ਚੱਕਦਾ, ਮੇਰੇ ਬੰਦੇ ਚੱਕਣਗੇ, ਠੀਕ ਆ?
ਠੀਕ ਆ ਸਰ,
ਦੇ ਦਿਓ ਆ
ਕਿਸੇ ਨੂੰ 1 ਰੁਪਈਆ ਨਹੀਂ ਦੇਣਾ, ਜੁੱਤੀਆਂ ਮਾਰ ਕੇ ਭਜਾਓ ਨਾ, ਜੁੱਤੀਆਂ ਮਾਰ ਕੇ।
ਠੀਕ ਆ ਸਰ।
ਪਰ ਉਹ ਤਾਂ ਪਰਸੋਂ ਕਹਿੰਦੇ ਵੀ ਅਸੀਂ ਆ ਗੋਗੀ ਸਾਹਿਬ ਕੋ ਗਏ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਲਾਈ ਜਾਓ ਮੰਡੀ, ਅਸੀਂ ਆਪੇ ਪੈਸੇ ਇਕੱਠੇ ਕਰਕੇ
ਨੰਬਰ ਲਿਖ ਲਓ, ਨੰਬਰ ਲਿਖ ਲਓ।
ਅੱਜ ਆਪਾਂ ਉਹਨਾਂ ਨੂੰ ਅੰਦਰ ਹੀ ਕਰਨਾ ਫਿਰ ਇਸੇ ਕਰਕੇ ਜਿਹੜੇ ਨਾਮ
ਦੇਵਾਂਗੇ। ਜਿਹੜੇ।
ਓਏ ਐਸਐਚਓ ਸਾਹਿਬ ਆ ਗਏ।
ਤੁਸੀਂ ਆਏ ਹੋ ਜਦੀ ਭੱਜ ਗਏ ਤੁਹਾਡੇ ਅੱਗੇ।
ਅੱਛਾ ਯਾਰ, ਉਹ ਥਾਣੇਦਾਰ ਤੁਹਾਡੇ ਹੁੰਦੇ ਤਾਂ ਮਾਫੀਆ ਚੱਲਦਾ ਪਿਆ ਯਾਰ।
ਇੱਕ ਵੀ ਬੰਦਾ
ਨਹੀਂ ਬੰਦੇ ਉਹ ਇੱਕ ਦਿਓ, ਇੱਕ ਨਾਂ ਲਿਖਾਓ ਜੀ, ਕਿਹੜੇ ਕਿਹੜੇ ਨੇ ਇਹਨਾਂ ਤੋਂ।
ਨਾਂ ਲਿਖਾਓ, ਆਪਾਂ ਅੰਦਰ ਦਿੰਨੇ ਆ ਉਹਨਾਂ ਨੂੰ।
ਨਹੀਂ, ਹੁਣੇ ਐਪਲੀਕੇਸ਼ਨ ਲਿਖੋ ਜੀ ਇੱਕ ਦਿਓ।
ਦੇਖੋ
ਆ ਪੰਜ ਬੰਦੇ ਤੋਂ ਲਿਖਾਓ ਜੀ ਦਰਖਾਸਤ, 10 ਬੰਦੇ ਤੋਂ ਪਰਚਾ ਠੋਕ ਕੇ ਦੇਣਾ ਜੀ,
ਬਿਲਕੁਲ, ਹੁਣੇ ਪਰਚਾ ਦਿੰਨੇ ਆ।
ਮੈਂ ਛੇਤੀ ਯਾਰ ਹੋਰ ਹੀ ਉਲਟ ਗੱਲਾਂ ਕਰੀ ਜਾਂਦਾ।
ਐਨ ਜਿੱਥੇ ਵੀ ਇਹ ਚੱਕ ਲਓ ਰਾਤੋਂ ਰਾਤ। ਇਹ ਤਾਂ ਲੁੱਟੀ ਜਾਂਦੇ ਗਰੀਬਾਂ ਨੂੰ, ਮੇਰਾ ਨਾਮ ਬਦਨਾਮ ਕਰੀ ਜਾਂਦੇ ਨੇ।
ਹਾਂਜੀ ਸਰ,
ਆਹ ਬੰਦਾ ਅਸੀਂ ਤਾਂ ਰਿਪੋਰਟ ਆ, ਮੈਂ ਆਪਣਾ ਮੁੰਡਾ ਇੱਥੇ ਛੱਡਿਆ ਸੀ, ਮੈਨੂੰ ਹਫਤੇ ਤੋਂ ਰਿਪੋਰਟ ਸੀਗੀ।
ਹਾਂਜੀ ਹਾਂਜੀ, ਆਏ ਅਗਲੀ ਵਾਰੀ ਵੀ ਆਏ ਆ।
ਆ ਮੈਨੂੰ ਸਾਰੀ, ਆ ਮੈਨੂੰ ਖੁਫੀਆ ਰਿਪੋਰਟ ਸਾਰੀ ਦਿੱਤੀ ਇਹਨੇ ਵੀ 127 ਰੇਹੜੀਆਂ ਲੱਗਦੀਆਂ ਨੇ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਸਾਰੀ ਰਿਪੋਰਟ ਦਿੱਤੀ। ਆਹ ਬੰਦੇ ਪੈਸੇ ਇਕੱਠੇ ਕਰਕੇ ਜੇ 150 ਬੰਦੇ ਤੋਂ ਪੈਸੇ ਇਕੱਠੇ ਕਰਦੇ ਆ, 20 ਬੰਦਿਆਂ ਦੀ ਕਾਰਪੋਰੇਸ਼ਨ ਵਾਲੇ ਨੂੰ ਦੇ ਦਿੰਦੇ ਨੇ, ਇਹਨਾਂ ਨੂੰ ਇਹ ਨਾਲ ਮਿਲੇ ਮਾਫੀਆ।
ਹਾਂਜੀ ਹਾਂਜੀ
ਤੁਹਾਨੂੰ ਤਾਂ ਸਸਪੈਂਡ ਸਵੇਰੇ ਮੈਂ ਹੋਏ ਲੋ ਨਾ ਤੂੰ ਤੇ ਅਜੇ ਤਾਂ ਤੁਸੀਂ ਤਾਂ ਆਪਣੀ ਬੋਰੀਆ ਬਿਸਤਰਾ ਬੰਨ ਲਓ। ਕਾਕਾ, ਤੁਹਾਨੂੰ ਦੱਸੂ ਤੈ ਬਜ਼ਾਰੀ ਕਰੀ ਦੀ ਕਿੱਦਾਂ। ਇਹ ਗਰੀਬਾਂ ਦਾ ਖੂਨ, ਜਿਹੜੇ ਆ ਵਿਚਾਰੇ 5-5 ਰੁਪਏ ਕਿਲੋ ਸਬਜ਼ੀ ਵੇਚਦੇ ਆ ਨਾ, ਇਹਨਾਂ ਦਾ ਖੂਨ ਤੁਸੀਂ ਜਿੱਦਾਂ ਪੀਤਾ ਨਾ, ਇਹ ਤੁਹਾਡਾ ਕਢਾਊਂਗਾ।
ਸਰ, ਸਵੇਰੇ 4 ਵਜੇ ਉੱਠਦੇ।
ਤੇ ਭਾਜੀ ਐ ਕਰੋ, ਇਹਨਾਂ ਇੱਕ ਯਾਰ ਦਰਖਾਸਤ ਲਿਖਾਓ ਹੁਣੇ, ਪੰਜ ਜਾਣੇ ਥਾਣੇ ਚੱਲੋ, ਮੈਂ ਵੀ ਨਾਲ ਚੱਲਦਾ, ਚਲੋ FIR,
ਲਿਖਾ ਦੇਣੇ, ਲਿਖਾ ਦੇਣੇ ਸਰ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਆ ਜਾਓ ਨਾਲ ਹੀ।
ਆਓ ਨਾਲ ਚੱਲੋ। ਔਰ ਧਿਆਨ ਨਾਲ ਸਾਰੇ ਜਾਣੇ ਸੁਣ ਲਓ, ਜਿੰਨੇ ਵੀ ਖੜੇ, ਬਾਕੀਆਂ ਨੂੰ ਮੈਸੇਜ ਲਾ ਦਿਓ।
ਠੀਕ ਆ ਜੀ,
ਜੇ ਕੋਈ ਇੱਧਰ ਉਹਨਾਂ ਦਾ ਕੋਈ ਚੇਲਾ ਬਾਲਕਾ ਖੜਾ, ਉਹਨੂੰ ਜਾ ਕੇ ਦੱਸ ਦਿਓ ਕਿ ਭਾਈ ਇੱਥੇ ਮੈਂ ਮਾਫੀਆ ਰਾਜ ਨਹੀਂ ਚੱਲਣ ਦੇਣਾ, ਨਾ ਮੈਂ ਗੁੰਡਾ ਰਾਜ ਚੱਲਣ ਦੇਣਾ, ਨਾ ਮੈਂ ਇੱਥੇ ਨਸ਼ਾ ਵਿਕਣ ਦੇਣਾ, ਨਾ ਮੈਂ ਇੱਥੇ ਕੋਈ ਗੁੰਡਾਗਰਦੀ ਹੋਣ ਦੇਣੀ ਆ।
ਠੀਕ ਆ ਜੀ, ਹਾਂ ਠੀਕ ਹੈ ਜੀ, ਠੀਕ ਹੈ, ਹਾਂਜੀ ਠੀਕ ਆ ਸਰ,
ਤੇ ਚੱਕ ਕੇ ਅੰਦਰ ਸੁੱਟਾਂਗੇ ਲੱਤਾਂ ਭੰਨ ਕੇ।
ਹਾਂਜੀ ਬਿਲਕੁਲ ਸਹੀ ਗੱਲ ਹੈ ਜੀ।
ਪੰਜਾਬੀ ਦੇ ਵਿੱਚ ਇਹ ਚ ਕੋਈ ਲਿਹਾਜ਼ ਨਹੀਂ ਹੈਗੀ। ਹਾਂ, ਬਸ ਆਹ ਚੀਜ਼ ਧਿਆਨ ਰੱਖ ਲੈਣ ਬਸ। ਕਿਸੇ ਨੂੰ ਕਾਰਪੋਰੇਸ਼ਨ ਦਾ ਇੱਥੇ ਬੰਦਾ ਆਇਆ ਕਰੂਗਾ ਮੰਡੀ, ਜਦੋਂ ਮਹੀਨੇ ਬਾਅਦ ਲੱਗ ਜੇ ਨਾ ਉਹ ਕਾਕਾ, ਹੈਲੋ, ਮਹੀਨੇ ਦਾ 1000 ਰੁਪਇਆ ਨਾ
ਤੁਸੀਂ ਪਹਿਲਾਂ ਵੀ ਆਹੀ ਗੱਲ ਕਹਿ ਕੇ ਗਏ ਸੀਗੇ ਜੀ।
ਇਹ ਹੁਣ ਇਹ ਫੇਸ ਆਪਾਂ ਦੁਬਾਰਾ ਹੋਇਆ।
ਹੈ, ਤੇ ਹਰ ਹਫਤੇ ਲੈਂਦੇ ਹੋ ਤੁਸੀਂ? ਇਹ ਹਰ ਹਫਤੇ ਲੈਂਦੇ ਨੇ?
ਨਹੀਂ, ਮਹੀਨੇ ਬਾਅਦ।
ਮਹੀਨੇ ਦਾ ਜੀ, ਮਹੀਨੇ ਦਾ।
ਠੀਕ ਆ। ਮਹੀਨੇ ਦਾ ਮੇਰਾ ਕਾਰਪੋਰੇਸ਼ਨ ਦਾ ਇੱਕ ਅਫਸਰ ਸੀਨੀਅਰ ਆਊਗਾ, ਸੁਪਰਡੈਂਟ ਲੈਵਲ ਦਾ ਬੰਦਾ, ਇੱਥੇ ਕੁਰਸੀ ਡਾਹ ਕੇ ਬੈਠੂਗਾ।
ਠੀਕ ਆ ਸਰ, ਹਾਂਜੀ ਹਾਂਜੀ
ਜਿੰਨੀਆਂ ਰੇੜੀਆਂ ਤੁਹਾਡੀਆਂ ਗਿਣ ਕੇ ਜੋ ਤੁਹਾਡਾ ਸਰਕਾਰੀ ਪੈਸਾ, ਉਹ ਤੁਹਾਡੀ ਰਸੀਦ ਕੱਟ ਜਾ ਕਰੂਗਾ।
ਹਾਂਜੀ ਠੀਕ ਆ, ਠੀਕ ਆ ਸਰ,
ਇੱਕ ਬਿਲਕੁਲ 2 ਦਿਨ ਰੁਕ ਕੇ ਆਓ, ਤੁਹਾਡਾ ਮੈਂ ਇੱਥੇ ਸਰਕਾਰੀ ਮੀਟਰ ਲਵਾ ਦਿੰਦਾ, ਉਹ ਤੋਂ ਸਾਰਾ ਆਪਣਾ ਬਿਜਲੀ।
ਠੀਕ ਆ ਸਰ।
ਇਹ ਹੁਣ ਕਿੱਥੋਂ ਲਿਆ ਕਨੈਕਸ਼ਨ? ਕੁੰਡੀ ਹੈ?
ਸਾਰਾ ਸਰ ਕਿਰਾਏ ਤੇ ਹੈ।
ਜਨਰੇਟਰ ਹੈਗਾ ਜੀ, ਇਹਦਾ ਰੈਂਟ ਪੇ ਕਰੀਦਾ ਜੀ 20 ਰੁਪਏ ਰੁਪਏ।
ਕੋਈ ਗੱਲ ਨਹੀਂ, ਫਿਰ ਤੁਸੀਂ ਆਪਣਾ ਜਨਰੇਟਰ ਸਾਰੇ ਇਕੱਠੇ ਹੋ ਕੇ ਯੂਨੀਅਨ ਬਣਾ ਲਓ, ਉਹਦਾ ਆਪਣਾ ਜਨਰੇਟਰ ਆਪਣਾ ਲੈ ਲਓ ਯਾਰ।
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਸਰ,
ਤੁਹਾਨੂੰ ਜਿਹੜੀ ਮਦਦ ਦੀ ਲੋੜ ਆ ਅਸੀਂ ਕਰਾਂਗੇ, ਪਰ ਐਵੇਂ ਨਾ ਹੁਣ ਹਿੰਦੁਸਤਾਨ ਆਜ਼ਾਦ ਹੋਏ ਨੂੰ 70 ਸਾਲ ਹੋ ਗਏ ਆ, 76 ਸਾਲ, ਸਮਝ ਗਏ?
ਠੀਕ ਆ ਸਰ, ਹਾਂਜੀ ਹਾਂਜੀ
ਹੁਣ ਉਹ ਗੁਲਾਮ ਨਾ ਬਣੋ,
ਠੀਕ ਹੈ ਸਰ, ਠੀਕ ਹੈ ਜੀ।
ਭਗਤ ਸਿੰਘ ਸਰਾਭੇ ਵਰਗੀ ਰੂਹ ਲੈ ਕੇ ਆਓ ਆਪਣੇ ਚ।
ਅੱਛਾ ਜੀ,
ਅੱਜ ਤੁਸੀਂ ਹਿੰਮਤ ਦਿਖਾਈ ਆ ਨਾ, ਜਿਵੇਂ ਉਵੇਂ ਇਹਨਾਂ ਨੂੰ ਦੇਖ ਕੇ ਭੱਜ ਗਿਆ ਜਦੋਂ ਮੈਂ ਪਹੁੰਚਿਆ ਸਰ, ਇਹ ਇਹਨਾਂ ਨੇ ਸਟੈਂਡ ਲਿਆ ਸੀ ਬਹੁਤ।
ਆ ਲੈ ਅੜੀ ਤੇਰੀ, ਡਰਨਾ ਨਹੀਂ ਹੈਗਾ। ਇਹ ਗੱਲ ਸੁਣ ਲਓ, ਡਰਨਾ ਨਹੀਂ ਹੈਗਾ।
ਕੋਈ ਬੋਲਦਾ ਨਹੀਂ, ਉਹਨਾਂ ਦਾ ਦਬਕਾ ਹੁੰਦਾ, ਬੋਲਦਾ ਨਹੀਂ ਕੋਈ।
ਇਹ ਚੋਰਾਂ ਤੋਂ, ਇਹਨਾਂ ਗੁੰਡਿਆਂ ਤੋਂ ਬਿਲਕੁਲ ਨਹੀਂ ਡਰਨਾ। ਇਹ ਬਰਸਾਤੀ ਡੱਡੂ ਨੇ ਸਾਰੇ ਟੋਬੇ 'ਚ ਵੜ ਕੇ ਅਸੀਂ ਕੱਢ ਲੈਣੇ ਆ।
ਠੀਕ ਹੈ ਸਰ,
ਹੁਣ ਨਹੀਂ ਕੱਢਾਂਗੇ, ਸਵੇਰ ਤੱਕ ਨਿਕਲੇ ਆਣਗੇ।
ਹਾਂਜੀ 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 ਹਾਂਜੀ
ਜਾਓ, ਜਾ ਕੇ ਲਿਖਾਓ FIR। ਚਲੋ ਚਲੋ, ਉੱਥੇ ਚਲੋ।
ਲੱਗਿਆ ਜੀ ਨਾਲ
ਆਓ ਇੱਕ ਉਹਦੇ ਵੀ ਗੱਲ ਕਰਨੀ।
ਜੋ ਨਾਲ।
ਆਓ ਆਓ,
ਜਨਾਬ, ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ, ਬਹੁਤ ਸਾਲ ਲੱਗਦੀ ਰਹੀ ਹੈ ਜਦੋਂ ਤੁਸੀਂ ਸਕੂਟਰ ਤੇ ਬੰਦ ਕਰਾ ਕੇ ਗਏ ਸੀ।
ਚਿੰਤਾ ਨਾ ਕਰੋ, ਚਿੰਤਾ ਨਾ ਕਰੋ।
ਹਾਂਜੀ ਹਾਂਜੀ, ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ ਰਹੀ ਇੰਨੇ ਸਾਲ।
ਗੱਲ ਕਰੀ ਜੀ,
ਕਿਹੜਾ ਹੈ ਸਰਦਾਰ ਜੀ? ਇਹ ਕਿੱਥੋਂ ਦਾ?
ਇਹ ਦੁਗਰੀ ਵਾਲੇ ਸਾਈਡ ਦਾ ਜੀ।
ਕੋਈ ਨਹੀਂ, ਲਾਈਟਾਂ ਤੁਸੀਂ ਆਪਣੀਆਂ ਕਿਉਂ ਨਹੀਂ ਲੈ ਕੇ ਖਰੀਦ ਕੇ ਲਾਉਂਦੇ ਯਾਰ?
ਸਰ ਹੁਣ ਜਨਰੇਟਰ ਆ ਜੀ,
ਯਾਰ ਜਨਰੇਟਰ ਆਪਣਾ ਇੱਕ ਲੈ ਲਓ ਸਾਰੇ ਜਣੇ ਰਲ ਕੇ,
ਕੋਈ ਸਰ ਪੇ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਬਾਕੀ ਮੈਂ ਕਰ ਦਿੰਦਾ ਯਾਰ।
ਚਲੋ ਠੀਕ ਹੈ ਜੀ।
ਇਹ ਠੀਕ ਆ। ਇੱਕ ਸਾਲ ਦੀਆਂ ਰਸੀਦਾਂ ਚਾਹੀਦੀਆਂ ਇੱਥੋਂ ਦੀਆਂ ਸਾਰੀਆਂ। ਨੰਬਰ 1, 130 ਰੇਹੜੀਆਂ ਲੱਗਦੀਆਂ ਇੱਥੇ, 130 ਬੈਂਚਾਂ ਦੀਆਂ ਮੈਨੂੰ ਰਸੀਦਾਂ ਚਾਹੀਦੀਆਂ। ਇੱਥੇ ਇੱਕ ਬੰਦਾ ਜਿੱਦਣ ਮੰਡੀ ਲੱਗਦੀ ਆ, 130 ਰਸੀਦਾਂ ਕੱਟ ਕੇ ਇੱਕ ਬੰਦਾ ਦੇਖੋ ਪੈਸੇ ਲੈ ਕੇ ਆਊ 130 ਬੰਦਿਆਂ ਦੇ, ਜਿੰਨੇ ਵੀ ਲੱਗਦੇ ਆ, ਜੋ ਵੀ ਲੱਗਦੇ ਆ, ਠੀਕ ਆ।
ਜਿੰਨੇ ਵੀ ਅੱਡੇ ਲੱਗਦੇ ਜੀ, 35 ਲੱਗਦੇ, 40 ਲੱਗਦੇ।
ਇੱਥੇ ਜਿਹੜੇ ਤੇਰੇ ਪਾਲੇ ਗੁਰਗੇ ਨੇ, ਮੇਰੀ ਗੱਲ ਸੁਣ ਲੈ ਪੰਜਾਬੀ ਦੇ ਵਿੱਚ ਕਾਕਾ, ਜੇ ਮੈਂ ਤੈਨੂੰ ਲਿਆਣਾ ਜਾਣਦਾ, ਮੈਂ ਭੇਜਣਾ ਵੀ ਜਾਣਦਾ, ਸਮਝ ਗਿਆ ਨਾ?
ਜੀ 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 ਸਰ, ਜੀ ਸਰ ਜੀ। ਨਹੀਂ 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 ਸਰ, ਜਿੱਦਾਂ ਜੀ ਜੀ
ਇੱਥੇ ਇੱਕ ਪੰਡਤ,
ਜੀ ਸਰ,
ਟਿੰਨੀ, ਸੂਬੇਦਾਰ, ਇੱਕ ਹੋਰ ਰਵੀ, ਇਹ ਚਾਰ ਬੰਦੇ ਤੁਹਾਡੇ ਗੈਂਗ ਚ ਨਾਲ ਰਲੇ ਹੋਏ।
ਜੀ ਸਰ। ਸਾਡਾ ਕੋਈ ਬੰਦਾ ਨਹੀਂ ਨਾ, ਮੈਂ ਇੱਥੇ ਕਿਸੇ ਨੂੰ ਕਹਿਣਾ ਸਰ।
ਇਹ ਪੈਸੇ ਇਕੱਠੇ ਕਰਕੇ ਦਿੰਦੇ ਨੇ। ਇਹ ਸਾਰੀ ਦੁਨੀਆ, ਬੋਲੋ ਯਾਰ, ਬੋਲੋ।
ਦੱਸੋ ਆ ਬੋਲੋ ਯਾਰ, ਦੇਖੋ ਤੁਹਾਨੂੰ ਦੱਸਤਾ ਜੀ,
ਹਾਂਜੀ।
ਆ ਦੇਖੋ,
15 ਮਹੀਨਿਆਂ ਦੇ ਤੁਹਾਨੂੰ ਦੱਸਿਆ ਹੀ ਆ, ਪੰਜ ਨੇ ਪਾਪਾ ਦੇ ਤਿੰਨ ਆ, ਕਿਸੇ ਕੋਲ ਕਿਸੇ ਕੋਲ ਨਹੀਂ।
ਸਾਨੂੰ ਸਰ ਕੋਈ ਪੈਸੇ ਦਿੰਦਾ ਜੇ ਮੇਰਾ ਕੋਈ ਆ ਮੇਰੇ ਮੁਲਾਜ਼ਮ
ਕੌਣ ਪੈਸੇ ਲੈਣ ਆਉਂਦਾ ਰਿਹਾ ਤੁਹਾਡੇ
ਉਹੀ
ਆ, ਜੇ ਪੈਸੇ ਲੈਂਦੇ ਆ,
ਕੋਲ?
ਤਿੰਨੇ ਜਾਣੇ ਆਂਦੇ ਜੀ।
ਜੋ ਤੁਹਾਡੀ ਸਜ਼ਾ ਮਨਜ਼ੂਰ।
ਨਹੀਂ ਨਹੀਂ, ਜਦੋਂ ਆਪਾਂ, ਮੇਰੀ ਗੱਲ ਸੁਣੋ, 130 ਰੇਹੜੀਆਂ ਲੱਗੀਆਂ ਨੇ, ਪੈਸੇ ਆਪਾਂ ਸਾਰਿਆਂ ਤੋਂ ਲੈਂਦੇ ਆ, ਕਾਰਪੋਰੇਸ਼ਨ 'ਚ ਆਪਾਂ ਜਮ੍ਹਾਂ ਕਰਾਉਂਦੇ
ਜੀ ਸਰ, ਜੀ ਸਰ,
ਪੈਸੇ ਸਾਰੇ ਦਿੰਦੇ ਆ ਜੀ, ਪੈਸੇ ਸਾਰੇ ਦਿੰਦੇ ਹੋ ਬਈ?
ਆ, ਕਾਰਪੋਰੇਸ਼ਨ 'ਚ ਆਪਾਂ ਜਮ੍ਹਾਂ ਕਰਾਉਂਦੇ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਪੈਸੇ
ਸਾਰੇ
50
ਸਾਰੇ ਦਿੰਦੇ ਆ ਜੀ, ਸਾਰੇ ਪੈਸੇ ਦਿੰਦੇ ਹੋ?
ਦਿੰਦੇ ਆ ਜੀ, 1000 ਰੁਪਏ ਪਰ ਅੱਡਾ ਸਾਰੇ ਦਿੰਦੇ ਆ ਜੀ।
ਬੰਦਿਆਂ ਦੇ, 50 ਬੰਦਿਆਂ ਦੇ ਤੇ 70 ਬੰਦਿਆਂ ਦੇ ਪੈਸੇ ਕਾਰਪੋਰੇਸ਼ਨ ਨੂੰ ਚੂਨਾ ਲੱਗ ਰਿਹਾ, ਸਰਕਾਰ ਨੂੰ ਚੂਨਾ ਲੱਗ ਰਿਹਾ ਔਰ ਇਹ ਗਰੀਬਾਂ ਦੀਆਂ ਜੇਬਾਂ ਨੂੰ ਚੂਨਾ ਲੱਗ ਰਿਹਾ।
ਸਾਡੇ
ਔਰ ਖਾ ਰਿਹਾ, ਖਾ ਕੌਣ ਰਿਹਾ? ਮਾਫੀਆ ਜਿਹੜਾ ਪੰਡਤ ਪੁੰਡਤ ਜਿਹਾ ਜਿਹੜਾ ਹੈਗਾ।
ਜੀ ਸਰ, ਨਹੀਂ ਲੱਗਦਾ ਜੀ ਮੈਂ ਸਰ ਮੇਰਾ
ਮੈਨੂੰ ਇੱਥੇ ਜੇ ਮੈਨੂੰ ਅੱਜ ਤੋਂ ਬਾਅਦ ਪੰਜਾਬੀ ਦੇ ਵਿੱਚ, ਅਜੇ ਕੁਮਾਰ ਜੀ, ਮੈਨੂੰ ਮਾੜੀ ਜਿਹੀ ਵੀ ਭਿਣਕ ਪੈ ਗਈ ਨਾ ਮੇਰੇ ਹਲਕੇ 'ਚ ਤਹਿ ਬਜ਼ਾਰੀ ਦੇ ਵਿੱਚ ਕਿਤੇ ਤੁਸੀਂ ਮਾਫੀਆ ਚਲਾ ਰਹੇ ਹੋ ਜਾਂ ਇਹਨਾਂ ਦੀ ਮਦਦ ਕਰ ਰਹੇ ਹੋ, ਤਾਂ ਆਪਣਾ ਭਾਈ ਫੜਿਆ ਵਿਚਾਰ ਲਿਓ, ਫਿਰ ਮੈਂ 'ਚ ਕੋਈ ਲਿਹਾਜ਼ ਨਹੀਂ ਹੈ, ਨੋ ਲਿਹਾਜ਼।
ਜੀ ਸਰ, ਜੀ ਸਰ, ਜੀ ਸਰ, ਜੀ ਸਰ। ਨਹੀਂ ਸਰ, ਨਹੀਂ ਸਰ, ਸਰ ਮੇਰੇ ਤਾਂ ਹੀ ਬੰਦੇ ਭੇਜੇ।
ਹਾਂ ਬਸ, ਚਲੋ ਜੀ, ਪਰਚਾ ਦਰਜ ਕਰਾਓ ਉਹਨਾਂ ਤੇ। ਆਓ, ਆਓ ਮੇਰੇ ਨਾਲ।
ਚਲੋ ਵੀਰੇ।